ਹਾਂਜੀ, ਕਿਵੇਂ ਹੋ ਸਾਰੇ? ਅੱਜ ਆਪਣੇ ਕੋਲ ਜਿਹੜਾ ਸੂਟ ਆਇਆ ਹੈਗਾ, ਇਹਨੂੰ ਆਪਾਂ ਟਾਈਟ ਹੈ, ਇਹਨੂੰ ਆਪਾਂ ਖੋਲ੍ਹਣਾ ਹੈ। ਇਹ ਬਹੁਤ ਜ਼ਿਆਦਾ ਟਾਈਟ ਹੈ ਤੇ ਇਹਨੂੰ ਆਪਾਂ ਖੁੱਲ੍ਹਾ ਕਰਨਾ। ਸੋ ਆਪਾਂ ਇੱਥੋਂ ਉਧੇੜ ਲਿਆ ਸੀਗਾ ਸਾਰਾ ਪਹਿਲਾਂ ਸਲੀਵਸ ਤੇ ਇੱਥੋਂ ਅੰਡਰ ਆਰਮਸ ਤੋਂ ਪਹਿਲਾਂ ਇਹਨੂੰ ਉਧੇੜ ਲੈਣਾ। ਕੋਈ ਵੀ ਸੂਟ ਜਦੋਂ ਵੀ ਤੁਸੀਂ ਖੁੱਲ੍ਹਾ ਕਰਨਾ, ਪਹਿਲਾਂ ਉਹਦੀ ਆਹ ਚੀਜ਼ ਉਧੇੜ ਲੈਣੀ ਆ, ਸੀਨਾ ਉਤਾਰ ਦੇਣੀ ਆ। ਫਿਰ ਆਪਾਂ ਇਹਦਾ ਮੈਜ਼ਰਮੈਂਟ ਕਰਾਂਗੇ। ਇਹ ਹੈਗਾ 18 ਇੰਚ, ਸੋ ਆਪਾਂ ਇਹਨੂੰ ਰੱਖਣਾ ਹੈ 20 ਇੰਚ। ਆਪਾਂ ਦੋਨੋਂ ਸਾਈਡ 1-1 ਇੰਚ ਖੁੱਲ੍ਹਾ ਕਰਾਂਗੇ। 1 ਇੰਚ ਤੇ ਇੱਧਰ ਨਿਸ਼ਾਨੀ ਲਾਵਾਂਗੇ, 1 ਇੰਚ ਤੇ ਹੀ ਆਪਾਂ ਇੱਧਰ ਨਿਸ਼ਾਨੀ ਲਗਾ ਲਾਂਗੇ। ਬਸ ਤੁਸੀਂ ਇਹ ਧਿਆਨ ਰੱਖਣਾ ਕਿ ਇੱਥੋਂ ਜ਼ਰੂਰ ਇਹਨੂੰ ਖੋਲ੍ਹਣਾ ਪਹਿਲਾਂ, ਫਿਰ ਬਹੁਤ ਵਧੀਆ ਫਿਟਿੰਗ ਆਊਗੀ ਜੇ ਤੁਸੀਂ ਇਸ ਤਰ੍ਹਾਂ ਕਰਕੇ ਕੋਈ ਵੀ ਆਪਣਾ ਟਾਈਟ ਸੂਟ ਹੈ ਜਿਹੜਾ ਉਹਨੂੰ ਖੁੱਲ੍ਹਾ ਕਰੋਗੇ। ਫਿਰ ਆਪਾਂ ਦੇਖਣਾ ਹੈਗਾ ਕਮਰ। ਕਮਰ ਆਪਾਂ ਰੱਖਣੀ ਆ 16.5, ਇਹਦੀ ਹੈ 15.5। ਸੋ ਅੱਧਾ ਅੱਧਾ ਇੰਚ ਆਪਾਂ ਦੋਨੋਂ ਸਾਈਡ ਕਮਰ ਤੇ ਜਿਹੜੀ ਨਿਸ਼ਾਨੀ ਲਗਾ ਲਾਂਗੇ। ਅੱਧਾ ਇੰਚ ਇੱਧਰ ਨਿਸ਼ਾਨੀ ਲਗਾ ਲੈਣੀ ਆ, ਅੱਧਾ ਇੰਚ ਇੱਧਰ। ਸੋ ਫਿਰ ਆਪਾਂ ਇਹਦੀ ਦੇਖਾਂਗੇ ਨੀਚੇ ਹਿੱਪ। ਹਿੱਪ ਆਪਾਂ ਰੱਖਣੀ ਹੈਗੀ ਇਹਦੀ 21.5 ਇੰਚ। ਆਪਾਂ ਹੁਣ ਜਿਹੜੇ ਉੱਪਰ ਨਿਸ਼ਾਨੀਆਂ ਲਾਈਆਂ ਸੀ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਦੋਨਾਂ ਨੂੰ ਅਟੈਚ ਕਰ ਲੈਣਾ, ਠੀਕ ਹੈ। ਉੱਪਰੋਂ ਹੋ ਗਿਆ। ਹੁਣ ਆਪਾਂ ਨੀਚੇ ਇਹਦੀ ਦੇਖਦੇ ਹਾਂ ਹਿੱਪ। ਹਿੱਪ ਆਪਾਂ ਨੂੰ ਚਾਹੀਦੀ ਹੈਗੀ ਆ 21.5 ਤੇ ਇਹਦੀ ਆਪਾਂ ਦੇਖਦੇ ਹਾਂ ਹਿੱਪ ਮਿਣ ਕੇ ਕਿ ਇਹਦੀ ਕਿੰਨੀ ਹੈਗੀ ਆ। ਇੱਥੋਂ ਇਹ ਆਪਾਂ ਸੀਨਾ ਸਾਰੀਆਂ ਨਹੀਂ ਉਧੇੜਨੀਆਂ ਹੈਗੀਆਂ, ਬਸ ਜਸਟ ਉੱਪਰੋਂ ਹੀ ਉਧੇੜਨਾ ਹੁੰਦਾ। ਫਿਰ ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੇ ਤੁਸੀਂ ਇੱਦਾਂ ਕਰਕੇ ਕਰਦੇ ਹੋ ਅਲਟਰੇਸ਼ਨ। ਹੁਣ ਆਪਾਂ ਇੱਥੋਂ ਵੀ ਸੀਨਾ ਉਧੇੜੀਆਂ ਨਹੀਂ ਹੈਗੀਆਂ ਤਾਂ ਕਿ ਆਪਾਂ ਫਿਰ ਐਗਜ਼ੈਕਟਲੀ ਉੱਦਾਂ ਕਰ ਸਕਦੇ ਹਾਂ। ਸੋ ਹੁਣ ਆਪਾਂ ਇਹਦੀ ਦੇਖ ਲੈਂਦੇ ਹਾਂ ਕਿ ਹਿੱਪ ਕਿੰਨੀ ਹੈਗੀ ਆ। ਆਪਾਂ ਨੂੰ ਚਾਹੀਦੀ ਹੈਗੀ ਆ 21.5 ਇੰਚ, ਸੋ ਇਹਦੀ 20 ਹੈਗੀ ਆ, ਆਪਾਂ 1.5 ਕਰਨੀ ਆ ਜ਼ਿਆਦਾ। ਸੋ ਆਪਾਂ ਅੱਧਾ ਇੰਚ ਤੋਂ ਥੋੜ੍ਹੀ ਜਿਹੀ ਜ਼ਿਆਦਾ ਨਿਸ਼ਾਨੀ ਲਗਾ ਲਾਂਗੇ ਦੋਨੋਂ ਸਾਈਡ। ਅੱਧਾ ਇੰਚ ਤੋਂ ਥੋੜ੍ਹੀ ਜਿਹੀ ਉੱਪਰ ਨਿਸ਼ਾਨੀ ਇੱਧਰਲੀ ਸਾਈਡ ਲਗਾ ਲਈ ਆਪਾਂ। ਸੇਮ ਹੀ ਅੱਧਾ ਇੰਚ ਤੋਂ ਥੋੜ੍ਹੀ ਉੱਪਰ ਨਿਸ਼ਾਨੀ ਆਪਾਂ ਦੂਸਰੀ ਸਾਈਡ ਲਗਾ ਲਾਂਗੇ। ਸੋ ਇੱਧਰ ਵੀ ਆਪਾਂ ਉਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ। ਫਿਰ ਜਿਹੜਾ ਆਪਾਂ ਉੱਪਰ ਨਿਸ਼ਾਨ ਲਗਾਇਆ ਉਹਦੇ ਨਾਲ ਆਪਾਂ ਇਹਨੂੰ ਮੈਚ ਕਰ ਦਿਆਂਗੇ, ਇੱਦਾਂ ਹੀ ਨਾਲ ਥੋੜ੍ਹਾ ਥੋੜ੍ਹਾ ਕਰਦੇ ਉੱਪਰ ਵਾਲੇ ਨਿਸ਼ਾਨ ਦੇ ਨਾਲ ਆਪਾਂ ਇਹਨੂੰ ਮੈਚ ਕਰ ਦੇਣਾ। ਸੋ ਇਹ ਆਪਣੀ ਹੁਣ ਸ਼ਰਟ ਦੀ ਜਿਹੜੀ ਫਿਟਿੰਗ ਹੈ ਬਹੁਤ ਹੀ ਜ਼ਿਆਦਾ ਸੋਹਣੀ ਆਊਗੀ।
ਹੁਣ ਆਪਾਂ ਸਲੀਵ ਤੇ ਨਿਸ਼ਾਨੀਆਂ ਲਗਾਵਾਂਗੇ। ਸਲੀਵਸ ਵੀ ਕਰਨੀਆਂ ਪੈਣਗੀਆਂ ਕਿਉਂਕਿ ਉਹ ਵੀ ਥੋੜ੍ਹੀਆਂ ਟਾਈਟ ਹੈ। ਸਲੀਵ ਤੇ ਨਿਸ਼ਾਨੀ ਇਹ ਨਿਸ਼ਾਨੀ ਦੇ ਨਾਲ ਹੀ ਮੈਚ ਕਰਦੀ ਸਾਹਮਣੇ ਲਗਾ ਲੈਣੀ ਆ। ਇੱਦਾਂ ਇੱਥੇ ਸਾਹਮਣੇ ਆਪਾਂ ਨਿਸ਼ਾਨ ਲਗਾ ਲਾਂਗੇ। ਔਰ ਸਲੀਵ ਦਾ ਜਿਹੜਾ ਫਰੰਟ ਹੈਗਾ ਉਹ ਆਪਾਂ ਰੱਖਣਾ ਹੈਗਾ 5.5 ਇੰਚ ਰੈਡੀ ਸਲੀਵ ਹੋਣੀ ਚਾਹੀਦੀ ਹੈ ਫਰੰਟ ਤੋਂ। 5.5 is ready. ਸੋ ਇਹ ਤਾਂ ਸੇਮ 5.5 ਹੀ ਹੈਗੀ ਆ, ਕਿਉਂਕਿ ਇਹਦੇ ਅੰਦਰ ਇੱਕ ਇੱਕ ਸੀਨ ਹੋਰ ਲਗਾਈ ਵੀ ਸੀ, ਉਹ ਪਹਿਲਾਂ ਉਧੇੜ ਦਿੱਤੀ ਸੀ ਮੈਂ। ਸੋ ਆਪਾਂ ਇਹਨੂੰ ਹੁਣ ਫਰੰਟ ਤੇ ਮੈਚ ਕਰ ਦੇਣਾ ਹੈ। ਠੀਕ ਹੈ ਜੀ। ਹੁਣ ਨੈਕਸਟ ਦੂਸਰੀ ਸਲੀਵ ਆ ਜਾਂਦੇ ਹਾਂ। ਸੇਮ ਹੀ ਇੱਦਾਂ ਜਿਹੜਾ ਆਪਾਂ ਨਿਸ਼ਾਨ ਲਗਾਇਆ ਉਹਦੇ ਸਾਹਮਣੇ ਸਲੀਵ ਤੇ ਨਿਸ਼ਾਨ ਲਗਾ ਲੈਣਾ। ਇਹ ਫਰੰਟ ਤੋਂ ਆਪਾਂ ਦੇਖ ਲੈਂਦੇ ਹਾਂ ਕਿ ਇਹਦੀ ਸਲੀਵ ਕਿੰਨੀ ਆ, ਆਪਾਂ ਨੂੰ ਚਾਹੀਦੀ ਹੈਗੀ ਆ ਰੈਡੀ 5.5 ਇੰਚ। ਸੋ ਇਹਦੀ ਥੋੜ੍ਹੀ ਘੱਟ ਹੈਗੀ ਆ, ਸੋ ਆਪਾਂ ਇੱਥੇ ਨਿਸ਼ਾਨ ਲਗਾ ਲੈਂਦੇ ਹਾਂ 5.5 ਤੇ। ਸੋ ਆਪਾਂ ਹੁਣ ਇਹਨਾਂ ਨੂੰ ਵੀ ਮੈਚ ਕਰ ਦੇਣਾ ਦੂਸਰੇ ਨਿਸ਼ਾਨ ਦੇ ਨਾਲ। ਸੋ ਆਪਣੀ ਜਿਹੜੀ ਸ਼ਰਟ ਦੀ ਨਿਸ਼ਾਨੀਆਂ ਲੱਗ ਚੁੱਕੀਆਂ ਅਲਟਰੇਸ਼ਨ ਦੀਆਂ। ਸੋ ਆਪਾਂ ਜਿੱਥੇ ਜਿੱਥੇ ਨਿਸ਼ਾਨ ਲਗਾਇਆ ਉੱਥੇ ਉੱਥੇ ਆਪਾਂ ਸੀਨ ਲਗਾ ਦੇਣੀ ਆ। ਫਿਰ ਜਿਹੜੀਆਂ ਵਿੱਚ ਵਾਲੀਆਂ ਸੀਨ ਆ ਉਹਨਾਂ ਨੂੰ ਬਾਅਦ ਦੇ ਵਿੱਚ ਉਧੇੜ ਦੇਣਾ ਸੂਈ ਦੇ ਨਾਲ। ਠੀਕ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਿਓ।